ਜਿਸ ਦਿਨ ਮੈਂ ਵਾਪਸ ਬਠਿੰਡੇ ਆਉਣਾ ਸੀ, ਨਾਨੀ ਨੇ ਮੇਰੇ ਖਾਣ ਲਈ ਇੱਕ ਪੋਟਲੀ ਵਿੱਚ ਕੁਝ ਲੱਡੂ ਤੇ ਰਿਉੜੀਆਂ ਬੰਨ੍ਹ ਦਿੱਤੀਆਂ ਤੇ ਮਾਂ ਲਈ ਕੁਝ ਸੂਤ ਤੇ ਖੱਦਰ। ਉਸ ਪੋਪਲੇ ਮੂੰਹ ਨਾਲ ਮੈਨੂੰ ਚੁੰਮਿਆ ਤੇ ਗਲੀ ਦੇ ਮੋੜ ਤੀਕ ਛੱਡਣ ਆਈ। ਅੱਗੇ ਮਾਮਾ ਬੱਗੀ ਲਈ ਖੜ੍ਹਾ ਸੀ। ਬਲਦੇਵ ਪਟਵਾਰੀ ਦੀ ਉਸੇ ਮਰੀਅਲ ਜਿਹੀ ਘੋੜੀ ਨੂੰ ਫੜੀ ਆਪਣੇ ਹੱਥ ਨਾਲ ਸੁੱਕੇ ਕੱਖ ਖੁਆ ਰਿਹਾ ਸੀ। ਬੱਗੀ ਦੇਖਣ ਸਾਰ ਮੈਂ ਉਛਲ ਕੇ ਉਸ ਦੀਆਂ ਉਖੜੀਆਂ ਪੁਖੜੀਆਂ ਗੱਦੀਆਂ ਉੱਤੇ ਆ ਬੈਠਾ। ਮਾਮੇ ਨੇ ਛਾਂਟਾ ਸਾਂਭ ਕੇ ਬੱਗੀ ਨੂੰ ਹਿੱਕਣਾ ਸ਼ੁਰੂ ਕੀਤਾ। ਬਠਿੰਡੇ ਵਾਪਸ ਆ ਕੇ ਮੈਨੂੰ ਫੇਰ ਸਕੂਲ ਜਾਣਾ ਪਿਆ ਤੇ ਫੇਰ ਉਹਨਾਂ ਤੱਪੜਾਂ ਉੱਤੇ ਬੈਠਣਾ ਪਿਆ ਜਿਹੜੇ ਘਸ ਚੁੱਕੇ ਸਨ। ਸਾਡੇ ਸਕੂਲ ਦੇ ਬਾਹਰ ਹਰ ਸਾਲ ਡੰਗਰਾਂ ਦੀ ਮੰਡੀ ਲੱਗਦੀ ਸੀ। ਇੱਕ ਛੋਟੇ ਜਿਹੇ ਤੰਬੂ ਵਿੱਚ ਦੋ ਮੁਨਸ਼ੀ ਬੈਠੇ ਰਹਿੰਦੇ ਸਨ ਤੇ ਬਾਹਰ ਢੋਲ ਵਾਲਾ ਢੋਲ ਕੁੱਟੀ ਜਾਂਦਾ। ਦਸਾਂ ਪੰਦਰਾਂ ਦਿਨਾਂ ਪਿੱਛੋਂ ਹੋਰ ਡੰਗਰ ਵੱਖੋ ਵੱਖ ਪਾਸਿਓਂ ਆਉਣ ਲੱਗ ਪੈਂਦੇ। ਦੂਰੋਂ ਦੂਰੋਂ ਲੋਕੀ ਆਉਂਦੇ ਸਨ। ਇਸ ਮੇਲੇ ਵਿੱਚ ਜੱਟ ਮੋਢੇ ਉੱਤੇ ਪਰਨਾ ਸੁੱਟੀ, ਪੈਰਾਂ ਦੇ ਜੋੜੇ ਡਾਂਗ ਉੱਤੇ ਟੰਗੀ, ਸਾਰਾ ਪੈਂਡਾ ਨੰਗੇ ਪੈਰੀਂ ਤੁਰ ਕੇ ਆਉਂਦੇ। ਨੇੜੇ ਦੇ ਟੋਭੇ ਉੱਤੇ ਮੂੰਹ ਹੱਥ ਧੋ, ਤੇਲ ਨਾਲ ਲਿਸ਼ਕਾਈ ਜੁੱਤੀ ਪਰਨੇ ਨਾਲ ਝਾੜ ਕੇ ਪੈਰੀਂ ਪਾ ਲੈਂਦੇ। ਮੱਝ ਨੂੰ ਘੇਰ ਕੇ ਛੱਪੜ ਵਿੱਚ ਨਹਾਉਂਦੇ, ਉਸ ਦੇ ਸਿੰਗਾਂ ਨੂੰ ਤੇਲ ਨਾਲ ਚੋਪੜਦੇ ਅਤੇ ਮੇਲੇ ਆ ਵੜਦੇ। ਜੱਟੀਆਂ ਆਪਣੀਆਂ ਜੁੱਤੀਆਂ ਨੂੰ ਇੱਕ ਦੂਜੀ ਵਿੱਚ ਫਸਾ ਕੇ ਸਿਰ ਉੱਤੇ ਰੱਖ ਲੈਂਦੀਆਂ, ਜਿਵੇਂ ਰੋਟੀਆਂ ਦੀ ਬਹੀ ਹੁੰਦੀ ਹੈ। ਤੇੜ ਦੇ ਘੱਗਰੇ ਦੀ ਗੁੱਟੀ ਜਿਹੀ ਬਣਾ ਕੇ ਉਸ ਨੂੰ ਵੀ ਸਿਰ ਉੱਤੇ ਟਿਕਾ ਲੈਂਦੀਆਂ। ਮੂੰਗਲੀਆਂ ਵਰਗੀਆਂ ਉਹਨਾਂ ਦੀਆਂ ਲੱਤਾਂ, ਜਿਨ੍ਹਾਂ ਉੱਤੇ ਮੋਟੀ ਘੁੱਟਵੀਂ ਸੁੱਥਣ ਚੜ੍ਹੀ ਹੁੰਦੀ, ਝਾਂਜਰਾਂ ਦੀ ਛਣਨ ਛਣਨ ਨਾਲ ਵੱਜ ਉੱਠਦੀਆਂ। ਪਹੇ ਦੀ ਧੂੜ ਵਿੱਚ ਕੱਕਾ ਰੇਤਾ ਛੱਡਦੇ ਨੰਗੇ ਪੱਬ ਇਉਂ ਜਾਪਦੇ ਜਿਵੇਂ ਨੀਂਦ ਦੀਆਂ ਅਚੇਤ ਧੁੰਦਾਂ ਵਿੱਚੋਂ ਸੁਫ਼ਨੇ ਵਾਰ-ਵਾਰ ਝਾਤੀ ਮਾਰਦੇ ਹੋਣ। ਜਦੋਂ ਪਿੰਡ ਦੇ ਟੋਭੇ ਕੋਲ ਆਉਂਦੀਆਂ ਤਾਂ ਘੱਗਰੇ ਤੇ ਜੁੱਤੀਆਂ ਝਾੜ ਕੇ ਪਾ ਲੈਂਦੀਆਂ ਤੇ ਆਪਣੀਆਂ ਆਪਣੀਆਂ ਵੱਛੀਆਂ ਗਾਈਆਂ ਧੂ ਕੇ ਮੇਲੇ ਵਿੱਚ ਆ ਬੌੜਦੀਆਂ। ਇਸ ਵਾਰ ਡੰਗਰਾਂ ਦਾ ਬੜਾ ਭਰਵਾਂ ਮੇਲਾ ਸੀ। ਸਕੂਲ ਅੱਗੇ ਢੋਲ ਪਹਿਲਾਂ ਨਾਲੋਂ ਉੱਚੀ ਉੱਚੀ ਵੱਜਦਾ ਸੀ। ਤੰਬੂ ਵੀ ਬਹੁਤੇ ਸਨ। ਸਾਡੀ ਜਮਾਤ ਦਾ ਖਿਆਲ ਸੀ ਕਿ ਇਸ ਵਾਰ ਮੰਡੀ ਦੇਖਣ ਲਈ ਜ਼ਰੂਰ ਛੁੱਟੀ ਹੋਵੇਗੀ। ਮਾਸਟਰ ਮਲਾਵਾ ਰਾਮ ਆਖਦਾ ਸੀ ਕਿ ਪਿਛਲੇ ਪੰਦਰਾਂ ਵਰ੍ਹਿਆਂ ਤੋਂ ਕਦੀ ਇਤਨਾ ਇਕੱਠ ਨਹੀਂ ਸੀ ਹੋਇਆ। ਪਰ ਸਾਨੂੰ ਕੋਈ ਛੁੱਟੀ ਨਾ ਹੋਈ, ਨਾ ਹੀ ਜੁਗਰਾਫੀਏ ਦਾ ਹਿਸਾਬ ਜਾਂ ਹਿਸਾਬ ਦੀ ਕਿਸੇ ਕਾਂਟੀ ਵਿੱਚ ਕੋਈ ਕਮੀ ਹੋਈ। ਸਗੋਂ ਜੇ ਕੋਈ ਬੇਧਿਆਨਾ ਮੁੰਡਾ ਬਾਹਰ ਮੰਡੀ ਵੱਲ ਵੱਜਦੇ ਢੋਲ ਡਮਰੂ ਨੂੰ ਸੁਣਨ ਲੱਗਦਾ ਤਾਂ ਮਾਸਟਰ ਉਸ ਨੂੰ ਖੱਬੀ ਅੱਖ ਨਾਲ ਘੂਰਦਾ ਹੋਇਆ ਹੱਥ ਵਿੱਚ ਫੜੀ ਤੂਤ ਦੀ ਛੜੀ ਮਾਰ ਕੇ ਆਖਦਾ, "ਓਏ, ਉੱਧਰ ਕੀ ਤੇਰਾ ਪਿਓ ਖੇਡ ਕਰਦਾ ਏ?" ਅਸੀਂ ਰੋਣ ਹੱਕੇ ਹੋਏ ਬੈਠੇ ਸਾਂ। ਛੁੱਟੀ ਦੀ ਘੰਟੀ ਵੱਜਣ ਸਾਰ ਮੇਲੇ ਵਿੱਚ ਆ ਕੁੱਦੇ। ਥਾਂ-ਥਾਂ ਉੱਤੇ ਗਾਵਾਂ, ਮੱਝਾਂ, ਊਠ ਤੇ ਘੋੜੀਆਂ ਵਿਕਣ ਵਿਕਾਉਣ ਲਈ ਆਈਆਂ ਖੜ੍ਹੀਆਂ ਸਨ। ਅਸੀਂ ਬੱਸ ਤੇ ਕੁੱਛੜ ਮਾਰੀ ਫੱਟਿਆਂ ਨਾਲ ਗੱਤਕਾ ਖੇਡਦੇ ਫਿਰਦੇ ਸਾਂ। ਬੇਸ਼ੁਮਾਰ ਬੌਲਦ ਤੇ ਗਊਆਂ ਕਿੱਲਿਆਂ ਨਾਲ ਬੱਧੀਆਂ ਮੁਗਜਾਲੀ ਮਾਰ ਰਹੀਆਂ ਸਨ।
ਇੱਕ ਪਾਸੇ ਪਾਟੇ ਲੀੜੇ ਪਾਈ ਇੱਕ ਮੁੰਡਾ ਇੱਕ ਵੱਡੇ ਕਾਲੇ ਸੰਢੇ ਨੂੰ, ਜਿਸ ਦੇ ਨੱਕ ਵਿੱਚ ਲੋਹੇ ਦੀ ਨੱਥ ਤੇ ਬੂਥ ਉੱਤੇ ਛਿੱਕਲੀ ਚਾੜ੍ਹੀ ਹੋਈ ਸੀ, ਰੱਸੇ ਤੋਂ ਫੜੀ ਖੜੋਤਾ ਸੀ। ਅਚਾਨਚੱਕੀ ਇੱਕ ਝੋਟਾ ਰੱਸਾ ਤੁੜਾ ਕੇ ਸਿੰਗਾਂ ਨਾਲ ਧਰਤੀ ਉਛਾਲਦਾ ਆਇਆ ਤੇ ਬੜ੍ਹਕਾਂ ਮਾਰਦਾ ਹੋਇਆ ਇੱਕ ਬੋਲਦ ਨਾਲ ਜਾ ਅੜਿਆ। ਦੋਹਾਂ ਪਸ਼ੂਆਂ ਨੇ ਆਪਣੀਆਂ ਅੱਖਾਂ ਤੇ ਨਾਸਾਂ ਅੱਡੀਆਂ ਹੋਈਆਂ ਸਨ। ਝੋਟਾ ਪੈਰਾਂ ਨਾਲ ਵਾਰ-ਵਾਰ ਖੌਰੂ ਪਾਉਂਦਾ ਸੀ ਤੇ ਬੋਲਦ ਸਿੰਗਾਂ ਨੂੰ ਤਾਣ ਕੇ ਮੁੜ-ਮੁੜ ਝਈਆਂ ਲੈਂਦਾ ਸੀ। ਜਦ ਭੀੜ ਭੜੱਕੇ ਵਿੱਚ ਦੋਹਾਂ ਦੇ ਸਿੰਗ ਫਸ ਗਏ ਤਾਂ ਕਈ ਲੋਕ ਬਾਂਸ ਤੇ ਡਾਂਗ ਚੁੱਕੀ ਉਹਨਾਂ ਦੇ ਦੁਆਲੇ ਹੋ ਗਏ ਤੇ ਉਹਨਾਂ ਦੇ ਸਿੰਗਾਂ ਉੱਤੇ ਤਾਬੜ-ਤੋੜ ਸੱਟਾਂ ਜੜਨ ਲੱਗ ਪਏ। ਉਹਨਾਂ ਵਿੱਚ ਇੱਕ ਬਾਣੀਆ ਵੀ ਸੀ। ਹਰ ਸੱਟ ਮਾਰਨ ਪਿੱਛੋਂ ਤ੍ਰਭਕ ਕੇ ਉਹ ਪਿੱਛੇ ਜਾ ਪੈਂਦਾ, ਪਰ ਇੱਕ ਗਿੱਦੜ ਬਹਾਦਰੀ ਨਾਲ ਖਿਝਿਆ ਹੋਇਆ ਉਹ ਫਿਰ ਦੋਵੇਂ ਹੱਥ ਉਤਾਂਹ ਚੁੱਕਦਾ ਤੇ ਸੋਟੀ ਕੱਢ ਮਾਰਦਾ। ਇਹ ਬਾਣੀਆ ਜਿਹੜਾ ਜ਼ਿੰਦਗੀ ਵਿੱਚ ਸਦਾ ਨਿਉ ਕੇ ਤੇ ਡਰ ਕੇ ਰਹਿੰਦਾ ਸੀ, ਜਿਹੜਾ ਕਿਸੇ ਨਾਲ ਝਗੜਾ ਸਹੇੜਨ ਦਾ ਹੀਆ ਨਹੀਂ ਸੀ ਰੱਖਦਾ, ਜਿਹੜਾ ਕਿਸੇ ਦੀਆਂ ਝੜਕਾਂ ਸੁਣ ਕੇ ਅੰਦਰ ਹੀ ਅੰਦਰ ਪੀ ਜਾਂਦਾ ਸੀ, ਹੁਣ ਸ਼ੇਰ ਹੋਇਆ ਡਾਂਗਾਂ ਚੁੱਕ ਰਿਹਾ ਸੀ ਤੇ ਦਬਾ ਦਬ ਗਾਲਾਂ ਕੱਢ ਰਿਹਾ ਸੀ। ਜਦੋਂ ਝੋਟਾ ਜਾਂ ਬੋਲਦ ਕਿਸੇ ਇੱਕ ਪਾਸੇ ਉੱਲਰਦਾ, ਉਹ ਭੱਜ ਕੇ ਨੇੜੇ ਦੇ ਥੜੇ ਉੱਤੇ ਜਾ ਚੜ੍ਹਦਾ ਤੇ ਉੱਥੋਂ ਗਾਲਾਂ ਕੱਢਣ ਲੱਗਦਾ। ਸ਼ਾਇਦ ਇੱਕ ਉਸੇ ਦਾ ਜੀਅ ਕਰਦਾ ਸੀ ਕਿ ਇਹ ਬੋਲਦਾਂ ਦੀ ਲੜਾਈ ਨਾ ਮੁੱਕੇ ਤੇ ਉਹ ਆਪਣੇ ਜੀਵਨ ਭਰ ਦਾ ਜ਼ਬਤ ਇਹਨਾਂ ਪਸ਼ੂਆਂ ਉੱਤੇ ਹੀ ਕੱਢ ਲਵੇ। ਛੇਕੜ ਉਹਨਾਂ ਦੇ ਸਿੰਗ ਇੱਕ ਦੂਜੇ ਦੇ ਕੰਡਲਾਂ ਕੁੰਡਲਾਂ ਵਿੱਚੋਂ ਨਿਕਲ ਗਏ। ਦੋਵੇਂ ਹੜਬੜਾ ਕੇ ਵੱਖ-ਵੱਖ ਪਾਸਿਆਂ ਨੂੰ ਦੌੜ ਪਏ। ਇੱਕ ਬੁੱਢੀ ਬੋਲਦ ਹੇਠਾਂ ਦੱਬੀ ਗਈ। ਕਈ ਲੋਕ ਭੱਜੇ-ਭੱਜੇ ਇੱਕ ਦੂਜੇ ਦੇ ਪੈਰਾਂ ਨਾਲ ਦਰੜੇ ਗਏ ਤੇ ਉਹ ਬਾਣੀਆ ਆਪਣੀ ਧੋਤੀ ਵਿੱਚ ਉਲਝ ਕੇ ਡਿੱਗ ਪਿਆ। ਸੰਢਿਆਂ ਦੀ ਲੜਾਈ ਦੇਖ ਕੇ ਅਸੀਂ ਘਰ ਪਰਤੇ। ਰਸਤੇ ਵਿੱਚ ਖੂਹ ਦੇ ਕੋਲ ਛੋਟੇ ਜਿਹੇ ਚੁਬੱਚੇ ਵਿੱਚ ਅਸੀਂ ਫੱਟੀਆਂ ਪੂਚਣ ਬੈਠ ਗਏ। ਇਸ ਛੋਟੇ ਜਿਹੇ ਚੁਬੱਚੇ ਦੀਆਂ ਕੰਧਾਂ ਨਾਲ ਅਸਫੰਜ ਵਰਗੀ ਕਾਲੀ ਹਰਿਆਵਲੀ ਦੀਆਂ ਲੀਰਾਂ ਲਮਕਦੀਆਂ ਸਨ ਤੇ ਕਈ ਡੱਡੂ ਲੰਮੀਆਂ-ਲੰਮੀਆਂ ਟੰਗਾਂ ਮਾਰਦੇ ਤੈਰਦੇ ਫਿਰਦੇ ਸਨ। ਮੈਂ ਗਾਚਣੀ ਮਲ ਕੇ ਫੱਟੀ ਉੱਤੇ ਹੱਥ ਫੇਰਦਾ ਹੋਇਆ ਉਹਦੀ ਤਹਿ ਨੂੰ ਪੱਧਰਾ ਕਰਦਾ ਸਾਂ ਕਿ ਇੱਕ ਮੋਟਾ ਡੱਡੂ ਛਾਲ ਮਾਰ ਕੇ ਮੇਰੇ ਜੁੱਤੇ ਦੀ ਚੁੰਝ ਉੱਤੇ ਆ ਕੁੱਦਿਆ। ਮੈਂ ਚੀਖ ਕੇ ਪਿਛਾਂਹ ਹਟਿਆ ਤੇ ਮੇਰੇ ਠੇਡੇ ਨਾਲ ਗਾਚਣੀ ਚੁਬੱਚੇ ਵਿੱਚ ਜਾ ਪਈ, ਹੇਠਾਂ ਜਿੱਥੇ ਬਾਹਰ ਨਿਕਲੇ ਡੇਲਿਆਂ ਵਾਲੇ ਡੱਡੂ ਬੈਠੇ ਸਨ। ਜੱਗੂ ਜ਼ੋਰ-ਜ਼ੋਰ ਦੀ ਹੱਸ ਪਿਆ। ਉਹ ਡੱਡੂਆਂ ਤੋਂ ਉੱਕਾ ਨਹੀਂ ਸੀ ਡਰਦਾ, ਸਗੋਂ ਕਈ ਵਾਰ ਫੱਟੀ ਮਾਰ ਕੇ ਉਹਨਾਂ ਨੂੰ ਭੋਂ ਤੇ ਵਿਛਾ ਦਿੰਦਾ ਸੀ। ਮੈਨੂੰ ਕਿਸੇ ਨੇ ਦੱਸਿਆ ਸੀ ਕਿ ਡੱਡੂ ਧਰਤੀ ਉੱਤੇ ਤਾਂ ਕੁਝ ਨਹੀਂ ਆਖਦੇ, ਪਰ ਪਾਣੀ ਵਿੱਚ ਡਾਢਾ ਕੱਟਦੇ ਸਨ। ਮੈਂ ਜੱਗੂ ਦੇ ਹਾੜੇ ਕੱਢਣ ਲੱਗ ਪਿਆ। ਕੀ ਹੋਇਆ, ਮੇਰਾ ਆੜੀ ਨਹੀਂ ਫਿਰ? ਜਰਾ ਗਾਚਣੀ ਚੁੱਕ ਦੇ ਖਾਂ। ਉਹ ਉੱਚੀ ਉੱਚੀ ਹੱਸਦਾ ਰਿਹਾ, ਘੱਗੀ ਉਖੜੀ ਹੋਈ ਮੋਟੀ ਹਾਸੀ ਜਿਵੇਂ ਕਿਸੇ ਬੁੱਢੇ ਦੀ ਹੁੰਦੀ ਹੈ, ਤੇ ਫੱਟੀ ਨਾਲ ਪਾਣੀ ਫੰਡਣ ਲੱਗ ਪਿਆ। ਮੈਂ ਮੂੰਹ ਫੁਲਾ ਫੁਲਾ ਲਿਆ ਤੇ ਦੰਦਾਂ ਵਿੱਚ ਚੀਚੀ ਤੇ ਅਗਲੀ ਉਂਗਲੀ ਖਿੱਚ ਕੇ ਮੁੜ ਆਖਿਆ, ਚੰਗਾ ਨਹੀਂ ਕੱਢਦਾ ਤਾਂ ਫਿਰ ਮੇਰੀ ਤੇਰੀ ਆੜੀ ਟੁੱਕ। ਉਹ ਆਖਣ ਲੱਗਾ, ਯਾਰ ਤੂੰ ਤਾਂ ਐਵੇਂ ਔਖਾ ਹੋਣ ਲੱਗ ਪੈਂਦਾ ਏ, ਕੱਢਦਾ ਕੱਢਦਾ ਤਾਂ ਹਾਂ। ਮੈਂ ਬੁੱਲ੍ਹਾਂ ਨਾਲ ਚੀਚੀ ਤੇ ਉਂਗਲ ਜੋੜ ਲਈ। ਮੈਂ ਕਿਹੜਾ ਟੁੱਕ ਕੀਤੀ ਏ ਹਾਲੇ, ਮੈਂ ਤੈਨੂੰ ਵੇਖਦਾ ਸਾਂ, ਮੈਂ ਆਖਿਆ।
ਉਹ ਬੂਟਾਂ ਸਣੇ ਪਾਣੀ ਵਿੱਚ ਉਤਰ ਗਿਆ। ਥੱਲਾ ਬਹੁਤ ਚੀਕਣਾ ਹੋਣ ਕਰਕੇ ਉਸ ਦਾ ਪੈਰ ਤਿਲਕ ਪਿਆ, ਪਰ ਉਸ ਕੰਢੇ ਉੱਤੇ ਅਰਕਾਂ ਲਾ ਕੇ ਆਪਣੇ ਆਪ ਨੂੰ ਬੋਚ ਲਿਆ। ਲਾਲ ਕੋਟ ਦੀਆਂ ਬਾਹਾਂ ਚੜ੍ਹਾਈ ਕੋਡਾ ਹੋਇਆ ਉਹ ਵਾਰ-ਵਾਰ ਪੈਰਾਂ ਹੱਥਾਂ ਨਾਲ ਗਾਚਣੀ ਟੋਹੰਦਾ ਸੀ, ਪਰ ਡੱਡੂਆਂ ਵਾਂਗ ਗਾਚਣੀ ਵੀ ਤਿਲਕ-ਤਿਲਕ ਪੈਂਦੀ। ਛੇਕੜ ਬਹੁਤ ਖਿੱਝ ਕੇ ਉਹ ਦੋਹਾਂ ਹੱਥਾਂ ਨਾਲ ਲੱਭਣ ਲੱਗ ਪਿਆ ਤੇ ਪੰਜ-ਸੱਤ ਮਿੰਟ ਦੀ ਟੋਲ ਨਾਲ ਗਾਚਣੀ ਫੜੀ। ਉਸ ਨੇ ਸਿਰ ਉਤਾਂਹ ਚੁੱਕਿਆ। ਮੇਰੀਆਂ ਅੱਖਾਂ ਉਸ ਦੀ ਬੇਲਾਗ ਮਿੱਤਰਤਾ ਤੇ ਭਰੋਸੇ ਨਾਲ ਚਮਕ ਉੱਠੀਆਂ। ਦੋ ਉਂਗਲਾਂ ਮੈਂ ਅੱਗੇ ਕਰਕੇ ਗਾਚਣੀ ਫੜ ਲਈ। ਜੱਗੂ ਦਾ ਸਾਰਾ ਪਜਾਮਾ ਗੜੁੱਚ ਸੀ ਤੇ ਗਰਮ ਲਾਲ ਕੋਟ ਦੀਆਂ ਮੋਹਰੀਆਂ ਤੇ ਜੇਬਾਂ ਵਿੱਚੋਂ ਪਾਣੀ ਚੋਂਦਾ ਸੀ। ਉਹ ਦੋਵੇਂ ਹੱਥ ਕੰਢੇ ਉੱਤੇ ਟਿਕਾ ਫੇਰ ਬਾਹਰ ਆ ਗਿਆ। ਗਾਚਣੀ ਸਾਂਭ ਕੇ ਜੇਬ ਵਿੱਚ ਪਾਉਂਦਿਆਂ ਮੈਂ ਪੁੱਛਿਆ, ਤੈਨੂੰ ਕਿਸੇ ਡੱਡੂ ਨੇ ਤਾਂ ਨਹੀਂ ਸੀ ਕੱਟਿਆ? ਨਹੀਂ, ਉਸ ਜਵਾਬ ਦਿੱਤਾ। ਤੇ ਤੂੰ ਆੜੀ ਤਾਂ ਨਹੀਂ ਟੁੱਕ ਕੀਤੀ? ਮੈਂ ਆਖਿਆ, ਨਹੀਂ ਤਾਂ। ਤਰਕਾਲਾਂ ਹੋ ਚੁੱਕੀਆਂ ਸਨ। ਮੇਲੇ ਵਿੱਚੋਂ ਉੜਦੀ ਧੂੜ, ਜਿਹੜੀ ਕੁਝ ਚਿਰ ਪਹਿਲਾਂ ਸੂਰਜ ਦੀ ਗਰਕਦੀ ਰੋਸ਼ਨੀ ਨਾਲ ਪੀਲੀ ਗੁਲਾਬੀ ਸੀ, ਹੁਣ ਜਿਸਤੀ ਰੰਗ ਵਿੱਚ ਡੁੱਬੀ ਜਾਪਦੀ ਸੀ। ਉਸ ਨੇ ਬੂਟ ਪਾ ਲਏ, ਸੁੰਗੜੇ ਗਿੱਲੇ ਪਜਾਮੇ ਨੂੰ ਝਾੜ ਕੇ ਖੁੱਚਾਂ ਤੀਕ ਚੜ੍ਹਾ ਲਿਆ ਤੇ ਅਸੀਂ ਸਾਰੇ ਜਣੇ ਫੱਟੀਆਂ ਘੁਕਾਉਂਦੇ ਤੇ ਸੁਕਾਉਂਦੇ ਘਰਾਂ ਨੂੰ ਮੁੜ ਪਏ।
Please like, share and subscribe.